ਹਾਂਜੀ, ਲਓ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਜੀ, ਆ ਸਾਰਾ ਬਰੀਡਿੰਗ ਸੈਟਅਪ ਵੇਖੋ ਜੀ, ਟੈਡੀ ਟੈਡੀ ਆਲਵੇਸ ਰੈਡੀ ਹੈ। ਜਿਹੜੇ ਕਹਿੰਦੇ ਆ ਵੀ ਆਹ ਟੈਡੀ ਟੈਡੀ ਕਰਨੇ ਆ, ਵੇਖ ਲਓ ਭਾਈ, ਆ ਹਰੇਕ ਬਰੀਡ ਜਿਹੜੀ ਆ ਬਲਵਿੰਦਰ ਉਸਤਾਦ ਜੀ ਨੇ ਇਹ ਬਣਾਈ ਹੋਈ ਆ ਤੇ ਜੋੜੇ ਲਾਈ ਹੋਈ ਆ।
ਬਣਾਈ ਆ ਅਜੇ ਜੋੜੇ ਹੋਰ ਲੱਗਣ ਵਾਲੇ ਕਬੂਤਰ।
ਤੇ ਅਜੇ ਹੋਰ ਅ, ਜੋੜੇ ਜਿਹੜੇ ਆ ਲਾਉਣਗੇ। ਠੀਕ ਹੈ ਜੀ, ਇੱਧਰ ਹੀ ਵੇਖ ਲਓ।
ਥੱਲੇ ਵੀ ਜੋੜਾ ਦੋ ਥੱਲੇ ਵੀ। ਪਹਿਲਾਂ ਮੈਂ ਸਾਰੇ ਉੱਤੇ ਕਰਾਂ ਕਬੂਤਰ ਇਹਦੇ ਸਟਾਪ ਕਰ।
ਹਾਂਜੀ ਜੀ, ਆ ਸਾਰੇ ਜੋੜਿਆਂ ਵਾਲੇ ਕਬੂਤਰ ਉਸਤਾਦ ਜੀ ਨੇ ਕੱਢਤੇ ਬਾਹਰ। ਇੱਧਰ ਵੇਖ ਲਓ ਭਾਈ, ਹਰੇਕ ਨਸਲ ਟੈਡੀ, ਗੋਲਡਨ ਡੱਬ ਵਾਲੇ, ਹਰੇਕ ਤਰ੍ਹਾਂ ਦੇ ਜਿਹੜੇ ਆ ਜਾਨਵਰ ਸਾਰੇ ਹੀ ਉਸਤਾਦ ਜੀ ਨਾਲ ਕੋਲ ਹੈਗੇ ਆ। ਵੇਖ ਲਓ ਜੀ, ਠੀਕ ਆ।
ਲਓ ਜੀ, ਆਹ ਚੈੱਕ ਕਰੋ।
ਆ ਜਾਗ ਕਾਲੇ ਆ ਵੀ ਕਬੂਤਰ, ਇਹਦਾ ਵੀ ਸ਼ੌਂਕ ਕਰ ਲਓ ਜੀ। ਇਹ ਲਓ ਜੀ, ਲਓ ਜੀ, ਆ ਜਵਾਕ ਇਹ ਹੋਮ ਬਰੀਡ ਹੈ ਬਲਵਿੰਦਰ ਭਾਈ?
ਨਹੀਂ।
ਕਿਆ ਬਾਤ ਹੈ, ਕਰਾਇਆ ਕੁੰਦਰਾ ਸ਼ੌਂਕ। ਲਓ ਜੀ, ਆ ਕੁੰਦਾ ਜੋ ਛੱਡਿਓ ਇਹਨੂੰ ਇੱਥੇ ਸਾਹਮਣੇ। ਲਓ ਜੀ, ਆ ਜੀ ਖੜਤ ਵੜਤ ਵੇਖੋ, ਠੀਕ ਹੈ ਜੀ। ਲਓ ਜੀ, ਬਾਕੀ ਆ ਇੱਧਰ ਸਾਰੇ ਇਹ ਜੋੜਿਆਂ ਵਾਲੇ ਆ ਉਸਤਾਦ ਸਾਰੇ, ਇਹ ਸਾਰੇ ਜੋੜਿਆਂ ਵਾਲੇ ਆ ਜੀ।
ਸਾਰੇ ਜੋੜਿਆ
ਆ ਵੀ ਵੇਖ ਲਓ ਇੱਧਰ ਆ ਸਾਰੇ ਟੋਟਲ ਦੇਸੀ ਕਬੂਤਰ ਆ।
ਇਹ ਹੋਰ ਜੋੜੇ ਲੱਗਣੇ ਆ।
ਆ ਵੇਖ ਲਓ, ਠੀਕ ਹੈ ਜੀ। ਆ ਤੁਹਾਨੂੰ ਹੋਰ ਕਰਾਉਣੇ ਇੱਕ ਮਾਦੀ ਦਾ ਸ਼ੌਂਕ, ਮਾਦੀ ਨਾ ਸਾਈ।
ਮਾਦੀ ਨੂੰ
ਲਓ ਜੀ, ਆ ਮਾਦੀ ਦਾ ਸ਼ੌਂਕ ਕਰਾਉਣੇ ਤੁਹਾਨੂੰ, ਟੈਡੀਆਂ ਦੇ ਦੀਵਾਨੇ ਖੁਸ਼ ਹੋ ਜਾਣ। ਇਹ ਲਓ ਜੀ, ਲਓ ਜੀ, ਆ ਬੈਲੈਂਸ ਕੁੰਦਾ ਮਾੜਾ ਜਿਹਾ ਖੋਲਿਓ, ਸ਼ਿਕਾਰੀ ਬੰਦਿਆਂ ਨੇ ਆਪੇ ਪਛਾਣ ਲੈਣਾ ਆ।
ਲੈ ਚੈੱਕ ਕਰੋ। ਨਾ ਨਾ, ਆਹ ਆਪੇ ਪਤਾ ਲੈਣਾ ਹੈ। ਇਹ ਤਿੰਨ ਤਿੰਨ ਚਾਰ ਚਾਰ ਪਰ ਵੱਜੇ, ਬਾਰਾਂ ਬਾਰਾਂ ਵਜੇ ਤੱਕ ਬਹਿੰਦੀ ਰਹੀ ਮੇਰੇ ਕੋਲ।
ਅੱਛਾ, ਇਹ ਬਾਹਰਲੇ ਪਰ ਬੰਨੇ ਹੋਏ ਸੀ ਅੰਦ ਵਿਚਲੇ।
ਚਾਰ ਚਾਰ ਪਰ ਵੱਜੇ ਨਾ ਨਾ ਵਿਚਲੇ ਪਰ ਚਾਰ ਛੱਡ ਕੇ ਚਾਰ ਬੱਧੇ ਹੋਏ ਤੇ ਬਾਰਾਂ ਇੱਕ ਡੇਢ ਵਜੇ ਤੱਕ ਬਹਿੰਦੀ ਰਹੀ ਪੱਠੀ ਮੇਰੇ ਕੋਲ।
ਅੱਛਾ, ਲਓ ਜੀ, ਵੇਖ ਲਓ, ਇਹ ਬਲਵਿੰਦਰ ਸਾਹਿਬ ਜੀ ਨੇ ਅੰਦਰੋਂ ਬੰਨ ਕੇ ਜਿਹੜੀ ਗੇੜੀ ਹੋਈ ਆ ਤੇ ਪੰਜ ਛੇ ਘੰਟੇ ਉੱਡਦੀ ਰਹੀ ਆ।
ਅੱਛਾ
ਛੱਡਿਓ ਇੱਥੇ ਥੱਲੇ। ਲਓ ਜੀ, ਆ ਜਾਓ, ਠੀਕ ਹੈ ਜੀ।
ਇਹ ਕੱਢ
ਦੇਖੋ ਖੜਤ ਵੜਤ, ਟੈਡੀ ਟੈਡੀ ਆਲਵੇਸ ਰੈਡੀ, ਠੀਕ ਹੈ ਜੀ। ਲਓ ਜੀ, ਆ ਤੁਹਾਨੂੰ ਇੱਧਰਲਾ ਵਿਖਾਤੀ ਵੇਡ ਆਪਾਂ।
ਆ ਜੀ ਆਪਣੀ ਮਾਦੀ ਰਾਣੀ।
ਰਾਣੀ ਮਾਦੀ ਕਰਾਓ ਸ਼ੌਂਕ ਜੀ ਰਾਣੀ ਦਾ।
ਆ
ਹਾਂ, ਲਓ ਜੀ, ਤੁਹਾਨੂੰ ਰਾਣੀ ਮਾਦੀ ਦਾ ਸ਼ੌਂਕ ਕਰਾਉਨੇ ਆ ਜੀ। ਹੂੰ, ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨੀ।
ਲਓ ਜੀ, ਆ ਜਾਓ ਜੀ ਰਾਣੀ ਮਾਦੀ। ਇਹ ਲਓ ਜੀ, ਉਸਤਾਦ ਜੀ, ਜਲਵੇ ਦੱਸੋ ਨਾ ਇਹਦੇ ਬਾਰੇ ਥੋੜਾ ਜਿਹਾ।
ਇਹਦੇ ਜਲਵੇ ਜੀ, ਇਹ ਛੇ ਵੱਜ ਕੇ ਛੇ ਮਿੰਟ ਤੇ ਆਪ ਬੈਠੀ ਜੇ।
ਛੇ ਵੱਜ ਕੇ ਛੇ ਮਿੰਟ ਦੇ।
ਛੇ ਮਿੰਟ ਤੇ ਜੇਠ ਵਿੱਚ। ਇੰਨੇ ਵਜੇ ਬੈਠੀ ਸੀ ਨਾ ਲੱਕੀ?
ਸੱਤ ਵਜੇ ਲੱਗੇ।
ਹੈਂ?
ਸੱਤ ਵਜੇ।
ਨਹੀਂ, ਸੱਤ ਵੱਜ ਕੇ ਸੱਤ, ਸੱਤ ਵੱਜ ਕੇ ਛੇ ਮਿੰਟ ਤੇ ਬੈਠੀ ਸੀ ਇਹ ਮਾਦੀ।
ਲਓ ਜੀ।
ਹਾਂ, ਚੀਨੀ ਮਾਦੀ, ਪੁਰਾਣੀ ਮਾਦੀ ਆ।
ਲਓ ਜੀ, ਆ ਪੱਲਾ ਜੀ।
ਹਾਂ, ਇਹਦੀ ਇਹਨੂੰ ਬਰੀਡਿੰਗ 'ਚ ਇਹਦੇ ਬੱਚੇ ਉੱਡੇ ਆਪਣੇ ਕੋ ਚਾਰ ਵਜੇ, ਪੰਜ ਵਜੇ।
ਤੇ ਇਹਨੂੰ ਹੁਣ ਗਾਂਹ ਬਰੀਡਿੰਗ 'ਚ ਲਿਆਂਦਾ। ਹਾਂ ਹਾਂ ਅੱਖ ਵੇਖ ਲਓ।
ਦੋ ਹਜ਼ਾਰ ਤੇਈ ਚ, ਦੋ ਹਜ਼ਾਰ ਤੇਈ ਚ ਉੱਡੇ ਬੱਚੇ ਦੇ।
ਲਓ ਜੀ, ਆ ਵੀ ਬਰੀਡ ਵੇਖ ਲਓ ਤੁਸੀਂ, ਠੀਕ ਹੈ, ਰਾਣੀ ਮਾਦੀ।
ਹਾਂ, ਇਹ ਰਾਣੀ ਮਾਦੀ।
ਲਓ ਜੀ, ਛੱਡੋ ਰਾਣੀ ਮਾਦੀ ਨੂੰ ਇੱਧਰ। ਆ ਜੀ ਰਾਣੀ ਮਾਦੀ ਤੇ ਲਓ ਜੀ, ਠੀਕ ਹੈ। ਹਾਂਜੀ ਬਲਿੰਦਰ ਭਾਈ, ਇਹਦੀ ਹਿਸਟਰੀ ਦੱਸੋ ਪਹਿਲਾਂ।
ਆ ਜੀ ਆਪਣਾ ਇਹ ਜੀ ਆਪਣੇ ਟਾਈਗਰ ਦਾ।
ਅੱਛਾ,
ਟਾਈਗਰ ਬੜਾ ਮਸ਼ਹੂਰ ਹੈ ਨਰਾਇਣਗੜ੍ਹ ਵਿੱਚ, ਉਹਦਾ ਪਿਓ ਆ ਜੀ।
ਉਹਦਾ ਪਿਓ ਵਾ ਜੀ। ਕਰਾਇਆ ਸ਼ੌਂਕ ਜੀ ਟਾਈਗਰ ਦਾ, ਇਹ ਪਿਓ ਵਾ ਜੀ।
ਹਾਂ, ਲਓ ਜੀ। ਹਾਂ
ਇਹ ਲਓ ਜੀ, ਕਰੋ ਸ਼ੌਂਕ। ਸਾਰੇ ਨਰਾਇਣਗੜ੍ਹ ਦੇ ਵਿੱਚ ਮਸ਼ਹੂਰ ਆ ਟਾਈਗਰ।
ਹਾਂ, ਉਹਦਾ ਪਿਓ ਆ ਜੀ।
ਲਓ ਜੀ, ਕਰਾਇਆ ਕੁੰਦੇ ਦਾ। ਲਓ ਜੀ, ਆ ਕੁੰਦਾ ਜੀ, ਠੀਕ ਹੈ ਜੀ। ਛੱਡਿਓ ਉਸਤਾਦ ਜੀ ਨੂੰ ਇੱਧਰ ਟਾਈਗਰ ਨੂੰ, ਟਾਈਗਰ ਦੇ ਪਿਓ ਨੂੰ।
ਲੋ ਵੀ ਵੇਖ, ਨਹੀਂ ਟਾਈਗਰ ਦਾ, ਟਾਈਗਰ ਦਾ ਪਿਓ।
ਟਾਈਗਰ ਦਾ ਪਿਓ ਆ, ਵੇਖ ਲਓ ਜੀ, ਸਿੰਗਲ ਪੱਤਾ, ਠੀਕ ਹੈ ਜੀ। ਚਲੋ ਕੋਈ ਨਹੀਂ। ਲਓ ਜੀ, ਆਹ ਟਾਈਗਰ ਦਾ ਪਿਓ ਜੋ ਆ, ਵੇਖ ਲਓ ਬੈਠਾ,
ਗਾੜੀ ਇਹਦਾ ਇਹਦਾ ਮੁੰਡਾ ਵੀ ਗਾੜੀ ਇਦਾਂ ਦਾ ਹੀ ਆ।
ਠੀਕ ਹੈ। ਗਾ ਇਹ ਵਾਲਾ ਪੱਠਾ ਵਾ, ਉਹ ਵੀ ਇਦਾਂ ਦਾ ਹੀ ਆ।
ਇਹਦਾ ਬੱਚਾ ਵੀ, ਬੱਚਾ ਸੇਮ ਇਹੋ ਹੀ।
ਤੇ ਲਓ ਜੀ, ਆ ਇੱਧਰ ਆ, ਇੱਧਰ ਉੱਡਣ ਵਾਲੇ ਸਾਰੇ ਆੜੇ।
ਆਹ ਵਿੱਚ ਜੋੜਿਆਂ ਵਾਲੇ ਵੀ ਛੱਡੇ ਨੇ।
ਅੱਛਾ, ਜੋੜਿਆਂ ਵਾਲੇ ਵੀ ਆ, ਠੀਕ ਹੈ।
ਹਾਂ, ਮੈਂ ਕੋ ਅੰਦਰ ਕਰਾਂ
ਹਾਂ, ਇਦਾਂ ਇਦਾਂ ਹੀ ਕਰ ਲਓ ਬਸ ਕੇ, ਇਦਾਂ ਹੀ ਕਰ ਲੋਗੇ।
ਹੈਂ,
ਲਓ ਜੀ, ਆ ਸਾਰੇ ਇੱਧਰ ਉੱਡਣ ਵਾਲੇ ਜੋ ਉਸਤਾਦ ਜੀ ਨਾਲ ਦੇ, ਉੱਡਣ ਵਾਲੇ ਵੀ ਆ ਤੇ ਜੋੜਿਆਂ ਵਾਲੇ ਵੀ ਆ ਸਾਰੇ, ਠੀਕ ਆ।
ਜੋੜਿਆਂ ਵਾਲੇ ਵੀ ਤੇ ਉੱਡਣ ਵਾਲੇ ਵੀ।
ਵੇਖ ਲਓ ਸਾਰੇ, ਠੀਕ ਹੈ ਜੀ। ਆ ਲਓ, ਆ ਸਾਰੇ ਕਲਸਰੇ, ਜੌਂਹਰੇ, ਗੋਲਡਨ ਟੈਡੀ, ਸੁਨਹਿਰੀ ਪੱਲਿਆਂ ਵਾਲੇ ਆ। ਵੇਖੋ ਟੈਡੀ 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 ਵਾਲੇ, ਰੈਡੀ, ਸੇਬੇ ਵਾਲੇ, ਹਰੇਕ ਬਰੀਡ ਜਿਹੜੀ ਆ ਉਸਤਾਦ ਜੀ ਨਾਲ ਕੋਲ ਹੈਗੀ ਆ। ਕਰਾਓ ਸ਼ੌਂਕ ਜੀ ਇਹ ਚੋਂ ਸਾਨੂੰ।
ਆਹ ਕਰੋ ਚੈੱਕ ਜੀ।
ਲਓ ਜੀ, ਇੱਕ ਆਹ ਕਰੋ ਸ਼ੌਂਕ। ਉਸਤਾਦ ਜੀ, ਇਹ ਕਿਹੜੀ ਅੱਖ ਚੋਂ ਆਊਗੀ?
ਇਹ ਖਰਗੋਸ਼ ਅੱਖਾਂ ਡੱਬ ਵਾਲਿਆਂ ਦੇ ਕਬੂਤਰ ਆ।
ਅੱਛਾ ਜੀ, ਖਰਗੋਸ਼ ਅੱਖਾਂ 'ਚ, ਠੀਕ ਹੈ ਜੀ।
ਹੂੰ
ਲਓ ਜੀ, ਖਰਗੋਸ਼ ਅੱਖਾਂ ਦੇ ਵਿੱਚੋਂ ਆ ਕਬੂਤਰ ਆ ਇਹ।
ਉਹਦਾ ਕਰਾਓ ਸ਼ੌਂਕ।
ਲਓ ਜੀ, ਲਓ ਜੀ, ਆ ਜਾਓ ਕੁੰਦਾ, ਠੀਕ ਹੈ ਜੀ, ਠੀਕ ਹੋ ਗਿਆ ਸਾਈ। ਛੱਡੋ ਇਹਨੂੰ। ਹੂੰ
ਆ ਨੀਲੇ।
ਲਓ ਜੀ, ਆਹ ਕਬੂਤਰ ਜੋ ਖਰਗੋਸ਼ ਅੱਖਾਂ ਦਾ।
ਆ ਨਾ ਇਹਨੂੰ
ਹੂੰ
ਚੱਲਣੀ।
ਹਾਂ ਹਾਂ
ਲੱਕੀ ਭਾਈ ਨਾਲ ਕਬੂਤਰ ਫੜਿਆ ਸੀ, ਇਹਨੂੰ ਕਹੂਗਾ ਵੀ ਇਹ ਮਲਵਈ ਕਬੂਤਰ ਹੈ ਕੋਈ।
ਲਓ ਜੀ, ਆ ਵੇਖ ਲਓ।
ਅਣਜਾਣ ਬੰਦਾ ਅਣਜਾਣ ਬੰਦਾ ਕਹੂਗਾ ਮਲਵਈ ਆ।
ਅੱਛਾ ਜੀ।
ਇਹ ਰਾਮਪੁਰੀਆਂ 'ਚ ਕਬੂਤਰ ਆ।
ਹਾਂ ਹਾਂ
ਤੇ ਇਹ ਚੈੱਕ ਕਰੋ।
ਆਇਓ ਕੁੰਦਾ ਭਾਈ ਇਹਦਾ। ਠੀਕ ਹੈ ਜੀ, ਇਧਰੋਂ ਆ ਕੁੰਦਾ ਜੋ। ਵੇਖ ਕੇ ਤੇ ਕਿਸੇ ਨੇ ਕਹਿਣਾ ਵਾ ਵੀ ਮਲਵਈ ਦਬਾਏ ਆ ਇਹ।
ਆਹ ਮਲਵਈ ਦਬਾਜ ਹੁਣ ਕਹਿੰਦਾ ਕਿੰਨਾ ਕਹਿਣਾ।
ਆਹੋ, ਆ ਵੇਖ ਲਓ ਭਾਈ, ਵੇਖ ਕੇ ਕਿਸੇ ਨੇ ਮਲਵਈ ਦਬਾਏ ਕਹਿਣਾ ਇਹਨੂੰ।
ਹਾਂ,
ਠੀਕ ਹੈ ਜੀ। ਤੇ ਪਰ ਇਹ ਦੇਸੀ ਕਬੂਤਰ ਆ ਪਿਓਰ, ਹਾਂ ਪਿਓਰ ਦੇਸੀ ਕਬੂਤਰ ਆ।
ਦੇਸੀ ਕਬੂਤਰ, ਪਿਓਰ ਦੇਸੀ ਕਬੂਤਰ ਆ।
ਤੇ ਆਹ ਵੇਖ ਲਓ ਜੀ, ਇੱਧਰ ਸਾਰੇ ਉੱਡਣ ਵਾਲੇ ਕਬੂਤਰ ਉਸਤਾਦ ਜੀ ਇਹਨਾਂ ਨੇ ਛੱਡੇ ਹੋਏ ਆ।
ਲਓ ਜੀ ਇੱਕ ਟੈਡੀ।
ਇੱਧਰ ਵੀ ਵੇਖ ਲਓ, ਆ ਲਾਖੇ ਗੋਲਡਨ ਸ਼ਾਸਰੇ ਜਾਲਦਾਰ।
ਹਾਂ ਇੱਕ
ਤੇ ਆਹ ਤੁਹਾਨੂੰ ਇੱਕ ਹੋਰ ਸ਼ੌਂਕ ਕਰਾਉਂਦੇ ਆ ਜੀ।
ਲਓ ਜੀ ਇੱਕ ਆ ਪੱਠੇ ਦਾ ਹੀ।
ਲਓ ਜੀ,
ਇਹ ਪੱਠਾ ਜੀ ਆਪਣੇ ਘਰ ਦੀ ਬਰੀਡ ਦਾ ਪੱਠਾ।
ਲਓ ਜੀ, ਆਹ ਪੱਠਾ ਜੋ
ਹਾਂ, ਤੇ ਇਹ ਦੋ ਦਿਨ ਕਿ ਤਿੰਨ ਦਿਨ ਤਿੰਨ ਦਿਨ ਲੱਕੀ ਬਾਹਰ ਰਹਿ ਕੇ ਆ ਗਿਆ ਸੀ। ਆੜਾ
ਕਰਾਇਆ ਕੁੰਦੇ ਦਾ ਸ਼ੌਂਕ,
ਤਿੰਨ ਦਿਨ ਇਹ ਬਾਹਰ ਰਹਿ ਕੇ ਆ ਗਿਆ। ਪਹਿਲੇ ਦਿਨ ਪਹਿਲੇ ਦਿਨ ਛੱਡਿਆ ਸੀ ਇਹਨੂੰ, ਪਹਿਲੇ ਦਿਨ ਹੀ ਪਹਿਲੇ ਦਿਨ ਛੱਡਿਆ ਤੇ ਤਿੰਨ ਦਿਨ ਬਾਹਰ ਰਹਿ ਕੇ ਆ ਗਿਆ ਸੀ ਆਪੇ।
ਕੁੰਦੇ ਦਾ ਸ਼ੌਂਕ। ਹਾਂ ਹਾਂ ਲਓ ਜੀ, ਆ ਜੀ ਕੁੰਦਾ ਇਹਦਾ। ਹਾਂ
ਤੇ ਇਹਨੂੰ ਜੋੜਿਆਂ ਵਾਸਤੇ ਡੱਕਿਆ ਜੀ।
ਠੀਕ ਹੈ ਜੀ। ਲਓ ਜੀ, ਆਹ ਕਬੂਤਰ ਜੀ।
ਹਾਂ, ਆਹ ਵੇਖ ਲਓ, ਜਿਹੜੇ ਆਂਦੇ ਨਾ ਵੀ ਨੌਵਾਂ ਤੇ ਦਸਵਾਂ ਬਰਾਬਰ ਹੋਣਾ ਚਾਹੀਦਾ, ਤਾਂ ਵੇਖ ਲਓ ਬਰਾਬਰ ਜੇ।
ਹੂੰ ਆ ਬਰਾਬਰ ਜੀ, ਬਿਲਕੁਲ ਬਿਲਕੁਲ।
ਤੇ ਅੱਠਵਾਂ ਤੇ ਨੌਵਾਂ ਬਰਾਬਰ
ਹਾਂ,
ਨਹੀਂ, ਅੱਠਵਾਂ ਅੱਠਵਾਂ ਤੇ ਦਸਵਾਂ ਬਰਾਬਰ ਤੇ ਨੌਵਾਂ ਜਿਹੜਾ ਵੱਡਾ ਮਤਲਬ ਇਹ ਇਹਨੇ ਖਲੋਣਾ ਜੀ।
ਨਵਾਂ ਮਾੜਾ ਜਿਹਾ ਉੱਚਾ। ਹਾਂ, ਛੱਡਿਓ ਨਹੀਂ ਇੱਧਰ, ਇੱਧਰ ਛੱਡਿਓ ਉੱਤੇ। ਉਹ ਨਹੀਂ ਜਿੱਥੇ ਖਲੋ। ਲਓ ਜੀ, ਆਹ ਕਬੂਤਰ ਜੋ ਇਹਦਾ ਸ਼ੌਂਕ ਕਰਾਇਆ।
ਇਹ ਟੈਡੀ ਕਬੂਤਰ ਜੇ।
ਠੀਕ ਹੈ ਜੀ, ਟੈਡੀ ਦਾ। ਤੇ ਬਾਕੀ ਜੀ ਕਬੂਤਰ ਬੜੇ ਹੈਗੇ ਆ, ਸਾਨੂੰ ਪੈ ਜਾਣੀਆਂ ਸ਼ਾਮਾਂ ਤੇ ਅਸੀਂ ਇੱਕ ਸਾਡੇ ਭਰਾ ਹੋਰ ਆ, ਉੱਧਰ ਜਾਣਾ ਵਾ। ਬਾਕੀ ਤੁਸੀਂ ਆ ਸਾੜਾ ਵੇਖ ਲਓ ਇੱਧਰ ਉੱਤੋਂ ਤੱਕ। ਤੇ ਬੈਸਟ ਆਫ ਲੱਕ ਜੀ ਲੱਕੀ ਉਸਤਾਦ ਜੀ ਨਾਲ ਨੂੰ ਤੇ ਨਾਲ ਹੀ ਬਲਵਿੰਦਰ ਸਿੰਘ ਮੁਲਾਜ਼ਮ ਸਾਹਿਬ ਉਸਤਾਦ ਜੀ ਨਾਲ ਨੂੰ, ਜਿਹੜਾ ਕਿ ਉਹਨਾਂ ਨੇ ਸ਼ੌਂਕ ਕੀਤਾ ਵਾ ਛੱਤ ਦੇ ਉੱਤੇ ਤੇ ਵਧੀਆ ਸ਼ੌਂਕ ਜਿਹੜਾ ਕਰਕੇ ਜਿਹੜਾ ਵਿਖਾ ਰਹੇ ਆ।
ਆ ਮਾਦੀ ਨਾ
ਠੀਕ ਆ, ਇੱਧਰ ਆ ਮਾਦੀਆਂ ਸਾਰੀਆਂ। ਠੀਕ ਆ, ਲਿਆਓ ਜੀ ਇੱਕ ਦੋ ਮਾਦੀਆਂ ਨਾਲ ਕਰਾਓ ਸ਼ੌਂਕ। ਲਓ ਜੀ, ਆਹ ਹੋਮ ਬਰੀਡ ਹੈਗੀ ਜੋ।
ਇਹ ਇੱਧਰ ਲੱਕੀ ਭਾਈ ਉਹਨਾਂ ਦੇ ਘਰ ਦੀ ਪੱਠੀ ਹੈ ਤੇ ਇਹ ਤਿੰਨ ਵਜੇ ਤੱਕ ਉੱਡੀ ਹੈ ਜੀ।
ਠੀਕ ਆ, ਅੱਛਾ ਜੀ, ਲਓ ਜੀ, ਇਹ ਹੋਮ ਬਰੀਡ ਆ, ਤਿੰਨ ਵਜੇ ਤੱਕ ਉੱਡੀ ਐਰਕੀ।
ਤਿੰਨ ਬਾਰਾਂ ਤੇ ਬੈਠੀ ਮੰਗਲਵਾਰ ਡਾਰ ਬਾਜੀ।
ਠੀਕ ਆ, ਮੰਗਲਵਾਰ ਦੀ ਡਾਰ ਚ ਜਿੱਦਣ ਬਾਜੀ ਸੀ, ਤਿੰਨ ਵੱਜ ਕੇ ਬਾਰਾਂ ਮਿੰਟ ਤੇ ਬੈਠੀ ਸੀ।
ਅਜੇ ਪੱਠੀ ਆ।
ਆਹ ਕੁੰਦਾ ਜੋ ਇਹਦਾ, ਠੀਕ ਹੈ ਜੀ, ਆਹ ਬੈਲੈਂਸ ਜੋ, ਠੀਕ ਹੈ। ਛੱਡਿਓ ਸਾਈ ਇੱਧਰ। ਲਓ ਜੀ, ਆ ਜਾਓ ਪੱਠੀ। ਠੀਕ ਹੈ ਜੀ, ਆਹ ਰੰਗ ਤੋਂ ਵੇਖ ਲਓ, ਇਹਨੂੰ ਵੇਖ ਕੇ ਮਲਵਈ ਕਹਿਣਾ ਕਿਸੇ ਨੇ ਹੈਂ।
ਇਹ ਕਮਗਰ ਕਬੂਤਰ ਹੈ।
ਲਓ ਜੀ, ਕਮਗਰਾਂ ਦੇ ਵਿੱਚ ਜਿਨ੍ਹਾਂ ਨੂੰ ਪਹਿਚਾਣ ਆ।
ਇਹ ਆਪਣੇ ਕੋਲ ਕਾਲਾ ਜੋੜਾ ਵਾ, ਕਾਲਾ ਜੋੜਾ ਉਹਦੇ ਬੱਚੇ ਨੇ।
ਅੱਛਾ ਜੀ, ਲਓ ਜੀ, ਆ ਵੇਖ ਲਓ।
ਹਾਂ,
ਠੀਕ ਆ, ਕਰਾਇਆ ਕੁੰਦਰਾ ਸ਼ੌਂਕ ਜੀ। ਲਓ ਜੀ, ਆ ਜਾਓ ਕੁੰਦਾ।
ਆ ਜੇ ਇੱਕ ਦੋ ਤਿੰਨ।
ਬਿਲਕੁਲ ਬਿਲਕੁਲ, ਇੱਕ ਦੋ ਤਿੰਨ ਹੀ ਆ। ਠੀਕ ਹੈ ਜੀ, ਛੱਡੋ ਇਹਨੂੰ ਇੱਥੇ। ਲਓ ਜੀ, ਇਹ ਜੋੜੇ ਮਾਦੀਆਂ ਦੇ ਵਿੱਚ ਆ ਜਾਓ ਮਾਦੀ। ਠੀਕ ਆ, ਤੇ ਇਹਨਾਂ ਚੋਂ ਕਈ ਜੋੜੇ ਅਜੇ ਲੱਗਣੇ ਹੋਏ ਆ ਤੇ ਮਾਦੀਆਂ ਜੋੜੇ ਉਸਤਾਦ ਜੀ ਹੁਣੀ ਲਾਉਣਗੇ।
ਇਹ ਲੱਗਣੇ ਜੋੜੇ ਨੇ।
ਠੀਕ ਆ, ਗਾਂ ਜੇਠ ਦੋ ਹਜ਼ਾਰ ਛੱਬੀ ਦਾ ਵਧੀਆ ਸ਼ੌਂਕ ਜਿਹੜਾ ਵਾ ਉਹ ਕਰਕੇ ਵਿਖਾਉਣਗੇ ਜੀ। ਆਹ ਛੱਤ ਤੋਂ ਇਹ ਇਹ ਕਿਹੜੇ ਨਾਂ ਤੋਂ ਛੱਤ ਵੱਜਿਆ ਕਰੇਗੀ, ਇਹ ਦੱਸ ਦਿਓ ਜੀ।
ਇਹ ਜੀ ਇਹ ਲੱਕੀ ਲੱਕੀ ਖਲੀਫਾ ਤੇ ਬਲਵਿੰਦਰ ਉਸਤਾਦ।
ਲੱਕੀ ਖਲੀਫਾ। ਅੱਛਾ ਜੀ, ਲੱਕੀ ਖਲੀਫਾ, ਬਲਵਿੰਦਰ ਉਸਤਾਦ ਜੀ, ਮੁਲਾਜ਼ਮ ਸਾਹਿਬ, ਛੱਤ ਦਵਾਈਆਂ ਵਾਲੀ।
ਹਾਂ, ਮੁਲਾਜ਼ਮ ਸੱਤ ਦਵਾਈਆਂ ਵਾਲੇ।
ਠੀਕ ਹੈ ਜੀ। ਲਓ ਜੀ, ਇਸ ਨਾਮ ਤੋਂ ਛੱਤ ਵੱਜਿਆ ਕਰੇਗੀ। ਬਾਕੀ ਕਵਰ ਬਾੜ ਪੀ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ।
ਅੱਗੇ ਵੀ ਗਰੁੱਪਾਂ 'ਚ ਗਰੁੱਪਾਂ 'ਚ ਕਿਹਾ ਹੈ।
ਆਹ ਲਾਸਟ ਤੁਹਾਨੂੰ ਸ਼ੌਂਕ ਕਰਾ ਦੇਣੇ ਜੀ।
ਇਹ ਜੇਠ ਵਿੱਚ
ਹੂੰ
ਬੈਠੀ ਜੇ, ਪੌਣੇ ਅੱਠ ਵਜੇ ਬੈਠੀ ਜੇ ਡਾਰਾਂ 'ਚ।
ਲਓ ਜੀ, ਜੇਠ ਦੇ ਵਿੱਚ ਇਹ ਜਿਹੜੀ ਆ ਮਾਦੀ ਕਿਨਾਰੇ ਮਾਦੀ ਆ, ਪੌਣੇ ਅੱਠ ਵਜੇ ਤੱਕ ਗਈ ਜੇਠ ਦੇ ਵਿੱਚ ਫਿਰਤਾਂ 'ਚ।
ਮਾਦੀ ਮਾਦੀ ਘਰ ਦੀ ਪੱਠੀ ਜੇਠ ਦੇ ਫਿਰਤਾਂ ਵਿੱਚ, ਤੇ ਬਿਮਾਰ ਹੋ ਗਈ ਬਾਜ਼ੀਆਂ ਵਿੱਚ।
ਹੂੰ ਨਹੀਂ ਤਾਂ ਇਹ ਪੈਣੀ ਸੀ।
ਹਾਂਜੀ, ਇਹ ਬਿਮਾਰ।
ਹੁਣ ਇਹ ਆਪਣੀ ਰਿਕਵਰੀ ਕਰ ਲਈ ਇਹਨੇ ਤੇ ਗਾਂ ਹੁਣ ਜੋੜਿਆਂ ਵਿੱਚ ਇਹਨੂੰ ਲਿਆਉਣਗੇ ਉਸਤਾਦ ਜੀ ਹੋਣੀ।
ਹਾਂ, ਇਹ ਹਾਂ ਜੋੜਿਆਂ ਵਿੱਚ। ਲਓ ਜੀ, ਪਰ ਚੈੱਕ ਕਰੋ, ਆਹ ਵੇਖੋ ਹਰੇ ਰੰਗ ਲੱਗੇ ਜੇ।
ਠੀਕ ਆ, ਆ ਹਰੇ ਰੰਗ ਲੱਗੇ, ਗਾਂ ਜੋੜਿਆਂ ਵਿੱਚ ਲਿਆਉਣਗੇ ਜੀ। ਆਹ ਵੇਖ ਲਓ। ਠੀਕ ਆ, ਛੱਡੋ ਇੱਧਰ ਸਾਈ ਇੱਧਰ। ਲਓ ਜੀ, ਆਹ ਮਾਦੀ ਜੋ ਆ ਲੜਦੀ ਵੇਖੋ। ਠੀਕ ਹੈ ਜੀ। ਬਾਕੀ ਜੀ ਕਵਰ ਬਾਲਟ ਵੀ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਧੰਨਵਾਦ ਸਭ ਵੀਰਾਂ ਦਾ ਜੀ।
ਆਹ ਤੇ ਵੇਖ, ਆਹ ਚੀਜ਼ ਵੇਖ,
ਲਓ ਜੀ, ਇਹ ਉਸੇ ਜਿਹੜਾ ਤੁਹਾਨੂੰ ਪਹਿਲਾਂ ਸ਼ੌਂਕ ਕਰਾਇਆ ਨਾ ਕਮਗਰਾਂ ਦੇ ਵਿੱਚੋਂ, ਉਸੇ ਦੀ ਹੀ ਇਹ ਭੈਣ ਆ।
ਉਸੇ ਦੀ ਭੈਣ ਹੈ।
ਇਹ ਆ ਅੱਖ ਦਾ ਕਲੋਜ਼ਅਪ, ਕੁੰਦਾ ਖੋਲਿਓ ਸਹੀ। ਲਓ ਜੀ, ਠੀਕ ਹੈ ਜੀ, ਛੱਡਿਓ ਸਾਈ ਇਹਨੂੰ ਇੱਧਰ। ਇਹ ਉਸੇ ਦੀ ਹੀ ਭੈਣ ਆ ਜੀ। ਆ ਵੇਖੋ ਇਹਦੀ ਖੜਤ ਵੜਤ ਵੇਖੋ ਤੇ ਰੰਗ ਵੇਖੋ ਇਹਦਾ।
ਰੰਗ ਚੈੱਕ ਕਰੋ। ਆ ਇਹ ਵੀ ਇਹਦਾ ਭਰਾ ਹੈ।
ਠੀਕ ਆ, ਇਹ ਵੀ ਇਹਦਾ ਹੀ ਭਰਾ ਵਾ ਗਾੜੀ ਬੱਚਾ।
ਹਾਂ, ਇਹ ਬਾਰਾਂ ਵਜੇ ਤੱਕ ਉੱਡਿਆ ਜੀ।
ਠੀਕ ਹੈ ਜੀ, ਬਾਕੀ ਸਪੋਰਟ ਕਰਿਓ ਵੱਧ ਤੋਂ ਵੱਧ ਜੀ। ਧੰਨਵਾਦ ਸਭ ਵੀਰਾਂ ਦਾ।